ਰਾਸਾ ਗੁਰੂ ਦੇ ਦਰ ਤੇ ਕੀਤੀ ਜਾ ਕਿ ਪੰਜਾਬ ਚੜਦੀ ਕਲਾ ਚ ਰਹੇ ਪੰਜਾਬ ਕੋ ਖੁਸ਼ਹਾਲ ਰਹੇ ਆ ਕਿ ਮਤਲਬ ਇੱਥੇ ਚਲੋ ਅਸੀਂ ਧਾਰਮਿਕ ਸਥਾਨ ਤੇ ਖੜੇ ਆ ਗੁਰੂ ਸਾਹਿਬ ਦੀ ਉਪਦੇਸ਼ ਕਿ ਜਾਤ ਪਾਤ ਤੋਂ ਉੱਪਰ ਕੇ ਇਨਸਾਨੀਅਤ ਦੀ ਗੱਲ ਕੀਤੀ ਜਾਵੇ ਪਰ ਇਸ ਦੇ ਅੰਦਰ ਦੇ ਵਿੱਚ ਜਾਤ ਧਰਮ ਨੂੰ ਲੈ ਕੇ ਬਹੁਤ ਵੱਡਾ ਇੱਕ ਅਸੀਂ ਕਹਿ ਸਕਦੇ ਹਾਂ ਵਿਵਾਦ ਹੈ ਦੇਖੋ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਔਰ ਸਾਡੇ ਗੁਰੂਆਂ ਨੇ ਸਾਂਝੀ ਬਾਲਤਾ ਦਾ ਸੰਦੇਸ਼ ਦਿੱਤਾਗਾ ਸਾਨੂੰ ਸਾਰਿਆਂ ਨੂੰ ਪ੍ਰਣ ਕਰਨਾ ਚਾਹੀਦਾ ਔਰ ਸਾਰਿਆਂ ਨੂੰ ਇਹ ਜਾਤ ਪਾਤ ਦੀ ਜਿਹੜੀ ਪ੍ਰਥਾ ਹੈਗੇ ਨੂੰ ਖਤਮ ਕਰਕੇ ਸਾਂਝੀ ਬਾਲਤਾ ਦੇ ਸੰਦੇਸ਼ ਤੇ ਚੱਲਣਾ ਚਾਹੀਦਾ ਔਰ ਗੁਰੂ ਸਾਹਿਬ ਦੀ ਸਖਿਆਮਤ ਤੇ ਚੱਲਣਾ ਚਾਹੀਦਾ ਗੁਰੂ ਸਾਹਿਬਾਂ ਦਾ ਅੱਜ ਪ੍ਰਕਾਸ਼ ਦਿਹਾੜਾਗਾ ਮੇਰੇ ਵੱਲੋਂ ਇੱਕ ਵਾਰ ਫੇਰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਇਹੀ ਅਰਦਾਸ ਕੀਤੀ ਹੈ ਗੁਰੂ ਬਾਰਾਤ ਸਾਹਿਬ ਦੇ ਅੱਗੇ ਕਿ ਪੰਜਾਬ ਚੜ੍ਹਦੀ ਕਲਾ ਚ ਰਹੇ ਪੰਜਾਬੀ ਚੜ੍ਹਦੀ ਕਲਾ ਚ ਰਹਿਣ ਔਰ ਦੁਨੀਆ ਇਸ ਤਰ੍ਹਾਂ ਕੋ ਗੁਬਸਦੀ ਰਹੇ ਔਰ ਲੋਕ ਤਰੱਕੀ ਕਰਦੇ ਰਹੇ ਜੀ ਮੈਂ ਜਿਹੜਾ ਜੱਥਾ ਗਿਆ ਜਿਹੜਾ ਉਹਦੇ ਵਿੱਚ ਕੁਝ ਹਿੰਦੂਆਂ ਨੂੰ ਵਾਪਸ ਭੇਜੇਗਾ ਕਿ ਤੁਸੀਂ ਪਾਕਿਸਤਾਨ ਵੱਲ ਮੈਂ ਕਹਿੰਦਾ ਕਿ ਇਸ ਤਰ੍ਹਾਂ ਦਾ ਵਿਤਕਰਾ ਨਹੀਂ ਹੋਣਾ ਚਾਹੀਦਾ ਅਸੀਂ ਗੁਰੂ ਘਰ ਦੇ ਅੰਦਰ ਖੜੇ ਆਂਗੇ ਗੁਰੂ ਸਾਹਿਬਾਨ ਦਾ ਸੰਦੇਸ਼ ਗੁਰੂ ਸਾਹਿਬਾਨ ਦਾ ਉਪਦੇਸ਼ ਇਹੀ ਆ ਸਮੁੱਚੀ ਮਾਨਵਤਾ ਨੂੰ ਕਿ ਸਾਰੇ ਬਰਾਬਰ ਨੇ ਸਵੇ ਸਾਂਝੀ ਬਾਲਤਾ ਦਾ ਸੰਦੇਸ਼ ਦਿੱਤਾ ਹੈਗਾ ਸੋ ਸਾਨੂੰ ਸਾਰਿਆਂ ਨੂੰ ਗੁਰੂ ਸਾਹਿਬਾਨ ਦੇ ਸੰਦੇਸ਼ ਤੇ ਚੱਲਣ ਦੀ ਲੋੜ ਆ ਜੀ ਮਾ ਸਾਹਿਬ ਆਈਸ ਖਾਲਸਾ ਜੀ ਮੁਰਕਿ ਕਬੀਰੀ ਜੀ ਉਹਨਾਂ ਨੇ ਸੁਣਾਉਣੀ ਗਿਆਨ ਧਿਆਨ ਕਿਸ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਗੁਰੂ ਨਾਨਕ ਹੋ ਜੇ ਨਕਲ ਰੱਖੀ ਮੇਰੀ ਸਤਿਗੁਰ ਨਾਨਕ ਪ੍ਰਗਟਿਆ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਤੁੰਦ ਜਗ ਚਾਨਣ ਹੋਆ ਚੋਕਰ ਸੂਰਜ ਨਿਕਲਿਆ ਹੋ ਤਾਰੇ ਛਪੇ ਆਂਦੇ ਰ ਭਲੋ ਆ ਤਾਰੇ ਛਪੇ ਆਂਦੇ ਰ ਭਲੋ ਧਰਤੀ ਦੀ ਕੋਕ ਸੁਣੀ ਵੇਖੀ ਡਾਡੀ ਤੰਗ ਲਕਾਈ ਲੁੱਟ ਲਈ ਲਟੇਰਿਆ ਨੇ ਦੋਲਤ ਜਿੱਥੇ ਨਜਰੀ ਆਈ ਹੁਸਨਾ ਦੇ ਚੋਰਾ ਨੇ ਕੀਤੀ ਗਰਮ ਲੁੱਟਦੀ ਮੰਡੀ ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ ਕੋਈ ਵੀਰਾ ਵੀਰੇ ਦਾ ਕੋਈ ਵੀਰਾ ਵੀਰੇ ਦਾ ਜੀ ਨਹੀਂ ਸੀ ਦਰਦ ਵਡਾਉਂਦਾ ਬੈ ਕੇ ਪਾਰਤ ਫਲਵਾੜੀ ਦੇ ਹੱਥਾਂ ਤੇ ਫੁੱਲ ਕਮ ਲਾ ਕੇ ਟਿੱਕੇ ਦਰਦ ਬਣੇ ਖੜਕੇ ਨੇ ਇੱਕ ਮੰਦਰ ਵਿੱਚ ਚੰਡੀ ਹਮਦਰਦ ਗਰੀਬਾ ਦਾ ਹਮਦਰਦ ਗਰੀਬਾ ਦਾ